ਅਜੀ ਪੁਲਿਸ ਥਾਣਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਜਾਦਵ ਬੈਂਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਪੁਲਿਸ ਥਾਣਾ ਮਲੌਦ ਦੇ ਅਦੀਨ ਆਉਂਦੇ ਪਿੰਡ ਕਲਾੜ ਵਿਖੇ ਜੋ ਚੋਰਾਂ ਵੱਲੋਂ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਉਸ ਬਾਰੇ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਗਈ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮਕਦਮਾ ਦਰਜ ਕਰ ਲਿਆ ਗਿਆ ਹੈ ਦੂਸਰੇ ਕੇਸ ਵਿੱਚ ਇੱਕ ਚੋਰ ਵੱਲੋਂ ਪੁਲਿਸ ਪਾਰਟੀ ਉੱਪਰ ਫਾਇਰਿੰਗ ਕੀਤੀ ਗਈ ਸੀ ਤੇ ਜਵਾਬੀ ਫਾਇਰਿੰਗ ਵਿੱਚ ਇਹ ਚੋਰ ਜ਼ਖਮੀ ਹੋ ਗਿਆ ਸੀ ਜੋ ਹੁਣ ਹਸਪਤਾਲ ਵਿੱਚ ਜਿਹੜੇ ਇਲਾਜ ਹੈ ਇਸ ਬਾਰੇ ਵੀ ਜਾਣਕਾਰੀ ਦਿੱਤੀ ਗਈ ਆਓ ਦੇਖਦੇ ਹਾਂ ਇਸ ਪ੍ਰੈਸ ਕਾਨਫਰੰਸ ਵਿੱਚ ਹੋਰ ਕਿਹੜੇ-ਕਿਹੜੇ ਅਹਿਮ ਖੁਲਾਸੇ ਕੀਤੇ ਗਏ ਰੱਖ ਰਹੇ ਕੁਝ ਕੇਸਸ ਬਾਰੇ ਪਲੱਸ ਜੋ ਬੀਤੇ 100 ਦਿਨਾਂ ਦੀ ਯੋਧ ਨਸ਼ਾ ਵਿਰੁੱਧ ਜੋ ਪਖੰਡਾ ਪੁਲਿਸ ਦੀ ਕਾਰਗੁਜ਼ਾਰੀ ਹੈ ਔਰ ਸਾਈਬਰ ਪੁਲਿਸ ਦੀ ਔਰ ਉਹਦੇ ਨਾਲ ਸਾਡੇ ਟ੍ਰੈਫਿਕ ਪੁਲਿਸ ਦੀ ਜੋ ਕਾਰਗੁਜ਼ਾਰੀ ਹੈ ਉਹਦੇ ਉਹਨਾਂ ਦੀ ਜੋ ਵੀ ਹੁਣ ਤੱਕ ਦੀ ਤਫ਼ਤੀਸ਼ ਜਾਂ ਹੁਣ ਤੱਕ ਦੀ ਕਾਰਗੁਜ਼ਾਰੀ ਬਾਰੇ ਜੋ ਵੀ ਸਾਡਾ ਰਿਕਾਰਡ ਹੈਗਾ ਉਹਨੂੰ ਦੱਸਣ ਦੇ ਲਈ ਤੁਹਾਡੇ ਨਾਲ ਅੱਜ ਦੀ ਸਾਡੀ ਕਾਨਫਰੰਸ ਅੱਜ ਹੀ ਸਾਂਝੀ ਕਰ ਰਹੇ ਪਹਿਲਾ ਕੇਸ ਜੋ ਹੈਗਾ ਉਹ ਥਾਣਾ ਮਲੋਤ ਦਾ ਹੈਗਾ 3 ਜੂਨ ਨੂੰ ਥਾਣਾ ਮਲੋਤ ਦੇ ਵਿੱਚ ਇੱਕ ਪਿੰਡ ਹੈਗਾ ਕੋਲਾੜ ਪਿੰਡ ਉੱਥੇ ਚੋਰੀ ਹੋਈ ਸੀ ਕਰੋ ਕੁਝ ਜੁਐਲਰੀ ਪਲੱਸ ਉਹਨਾਂ ਨੇ ਕੁਝ ਕੈਸ਼ ਦਾ ਆਪਣਾ ਦੱਸਿਆ ਸੀਗਾ ਤੇ ਬਲਕਾਰ ਸਿੰਘ ਬਲਵਿੰਦਰ ਸਿੰਘ ਦੀ ਸਟੇਟਮੈਂਟ ਦੇ ਬੇਸਿਸ ਤੇ 8 ਜੂਨ ਨੂੰ ਐਫਆਰ ਦਰਜ ਕੀਤੀ ਗਈ ਤੇ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਇੱਕ ਦਿਲਰਾਜ ਨਾ ਦਾ ਪਰਸਨ ਹੈ ਜੋ ਕਿ ਪਿੱਛੇ ਸੁਹਾਣਾ ਦਾ ਰਹਿਣ ਵਾਲਾ ਹੈਗਾ ਤੇ ਸੁਹਾਣਾ ਮੁਹਾਲੀ ਦੇ ਵਿੱਚ ਰਹਿੰਦਾ ਹੈਗਾ ਉਹਨੇ ਆ ਚੋਰੀ ਦੀ ਵਾਰਦਾਤੋਂ ਜਾਣ ਦਿੱਤਾ ਸੀਗਾ ਤੇ ਉਹਦਾ ਸਾਥ ਬਲਵਿੰਦਰ ਸਿੰਘ ਦੀ ਨੂੰ ਜਿਹਦੇ ਨਾਮ ਕਮਲਜੀਤ ਕੌਰ ਹੈ ਉਹਨੇ ਸਾਥ ਦਿੱਤਾ ਸੀਗਾ ਕਮਲਜੀਤ ਕੌਰ ਦੀ ਇਹਦੇ ਨਾਲ ਗੱਲਬਾਤ ਸੀਗੀ ਤੇ ਇਹਨੇ ਜੋ ਅਲਮਾਰੀਆਂ ਦੀ ਚਾਬੀ ਵਗੈਰਾ ਉਹਨੂੰ ਫੜਾਈ ਸੀਗੀ ਤੇ ਉਹਨੇ ਚੋਰੀ ਕੀਤੀ ਸੀਗੀ ਆ ਦੋਨੋਂ ਕੇ ਦੋਨੋਂ ਦੀ ਅਰੈਸਟ ਪਲੱਸ ਜੋ ਤਫਤੀਸ਼ ਦੌਰਾਨ ਜੋ ਸਾਰੀ ਰਿਕਵਰੀ ਵਗੈਰਾ ਹੋਈ ਹੈ ਤੋਂ ਜਿੰਨੀ ਵੀ ਜੁਐਲਰੀਜ਼ ਇਹਨੇ ਚੋਰੀ ਕੀਤੀ ਸੀਗੀ ਉਹ ਸਾਰੀ ਜੁਐਲਰੀ ਵੀ ਰਿਕਵਰ ਹੋ ਚੁੱਕੀ ਹੈ ਦੇ ਨਾਲ ਨਾਲ 70000 ਦੀ ਜੋ ਰਾਸ਼ੀ ਹੈਗੀ ਉਹ ਵੀ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ ਤੇ तकरीबन तकरीबन ਜੋ ਵੀ ਇਹਨਾਂ ਨੇ ਚੋਰੀ ਕੀਤਾ ਸੀਗਾ ਸਾਰਾ ਹੀ ਸਮਾਨ ਰਿਕਵਰ ਕਰ ਲਿਆ ਹੈ ਲਿਸਟ ਤੁਹਾਡੇ ਨਾਲ ਆਪ ਪ੍ਰੈਸ ਦਾ ਜੋ ਨੋਟ ਹੈ ਇਹਦੇ ਰਾਹੀਂ ਅਸੀਂ ਸ਼ੇਅਰ ਕਰ ਦਵਾਂਗੇ ਮੋਸਟਲੀ ਇਹਦੇ ਵਿੱਚ ਜੋ ਮੁਦਰੀਆ ਔਰ ਸੋਨੇ ਦਾ ਹਾਰ ਵਗੈਰਾ ਸੀਗਾ ਉਹ ਸਾਰਾ ਰਿਕਵਰ ਕਰਕੇ ਅਸੀਂ ਤੁਹਾਨੂੰ ਪੇਸ਼ ਕਰ ਚੁੱਕੇ ਹਾਂ ਦੂਜਾ ਜੋ ਜੀ ਆ ਜੋ ਜੋ ਇਹਦੀ ਨੂ ਹੈਗੀ ਕਮਲਜੀਤ ਕੌਰ ਉਹਦੇ ਨਾਲ ਇਹਦੀ ਗੱਲਬਾਤ ਸੀਗੀ ਤੇ ਉਹਦੇ ਨਾਲ ਹੀ ਇਹਨਾਂ ਨੇ ਆਪਣਾ ਇੱਕ ਪਲੈਨਿੰਗ ਕੀਤੀ ਤੇ ਉਹ ਕਮਲਜੀਤ ਕੌਰ ਨੇ ਹੀ ਅੱਗੇ ਸਾਰੀ ਕੀ ਸਾਰੀ ਇਤਲਾਹ ਵੀ ਦਿੱਤੀ ਕਿ ਕਿੱਥੇ ਕਿੱਥੇ ਰੱਖੀ ਹੋ ਸਕਦੇ ਜੁਐਲਰੀ ਤੇ ਉਹਨਾਂ ਨੂੰ ਐਕਸੈਸ ਕਰਨ ਦਾ ਕਿ ਜੋ ਵੀ ਐਲਮੇਰਾ ਹੈ ਜਾਂ ਫਿਰ ਜੋ ਬਾਕਸਸ ਹੈ ਉਹਨਾਂ ਦੀ ਚਾਬੀਆਂ ਵਗੈਰਾ ਵੀ ਇਹਨੇ ਉਹਨੂੰ ਮੁਹੱਈਆ ਕਰਾਈ ਸੀਗੀ ਕੋਈ ਇਦਾਂ ਦੀ ਗੱਲ ਹੋਈ ਕਿ ਮੈਰਿਜ ਵੀ ਜਾ ਕੇ ਅੱਗੇ ਪੱਛੇ ਕਰਾਉਣਾ ਚਾਹੁੰਦੇ ਉਹ ਹਜੇ ਤੱਕ ਨਹੀਂ ਬਟ ਗੱਲਬਾਤ ਸੀਗੀ ਕਿ ਮਤਲਬ ਵੀ ਕਾਂਟ ਵੈਰੀਫਾਈ ਤੇ ਉਹ ਅਲੀਗੇਸ਼ਨ ਹੋ ਜਾਏਗਾ ਜਿਹਨੇ ਹੁਣ ਤੱਕ ਆਇਆ ਸਾਹਮਣੇ ਇਹਨਾਂ ਦੀ ਗੱਲਬਾਤ ਸੀਗੀ ਇੰਸਟਾਗ੍ਰam ਰਾਹੀਂ ਮਿਲੇ ਸੀਗੇ ਤੇ ਗੱਲਬਾਤ ਕਰਦੇ ਸੀਗੇ ਤੇ ਅੱਗੇ ਉਹ ਕਮਲਜੀਤ ਕੌਰ ਨੇ ਉਹਨੂੰ ਐਕਸੈਸ ਦਿੱਤਾ ਸੀਗਾ ਰਾਜ ਸਿੰਘ ਕਿਸੇ ਹੋਰ ਕੇਸ ਚ ਵੀ ਪਹਿਲਾਂ ਇਨਵੋਲ ਨਹੀਂ ਨਹੀਂ ਹਜੇ ਤੱਕ ਨਹੀਂ ਹਜੇ ਤੱਕ ਕੁਝ ਨਹੀਂ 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 ਹਜੇ ਤੱਕ ਆਹੀ ਹੈਗਾ ਹਜੇ ਤੱਕ ਨਹੀਂ ਨਹੀਂ ਹਜੇ ਤੱਕ ਇਤਨਾ ਹੀ ਹੈਗਾ ਕਿ ਫਰਸਟ ਹੈਗਾ ਤੇ ਉਹ ਲੇਡੀ ਨੇ ਇਹਨੂੰ ਐਕसेस ਦਿੱਤਾ ਤੇ ਇਹਨਾਂ ਨੇ ਮਿਲ ਮਿਲੀ ਬਗਤ ਨਾਲੇ ਚੋਰੀ ਨੂੰ ਅੰਜਾਮ ਦਿੱਤਾ ਸੀਗਾ ਤੇ ਸਾਰੀ ਕੀ ਸਾਰੀ ਹੀ ਜੋ ਚੋਰੀ ਦੀ ਆਰਟੀਕਲਸ ਔਰ ਕੈਸ਼ ਹੈਗਾ ਉਹ तकरीबन तकरीबन ਸਾਰੇ ਰਿਕਵਰ ਹੋ ਗਏ। ਹੋਰ ਉਹਨਾਂ ਨੇ weight ਤਾਂ ਸਾਨੂੰ ਦੱਸਿਆ ਵੀ ਨਹੀਂ ਸੀਗਾ। ਹੁਣ ਉਹ ਉਹਨਾਂ ਨੇ ਸਿਨਾਖਤ ਕਰ ਲਈ ਹੈਗੀ ਤੇ weight ਮੁਤਾਬਿਕ ਫਿਰ ਬਾਅਦ ਦੇ ਵਿੱਚ ਉਹ ਕਰਾ ਲੈਣਗੇ। ਅਸ਼ਨਾਖਤ ਹੋ ਚੁੱਕੀ ਜੋ ਉਹਨਾਂ ਦੀ ਚੋਰੀ ਹੋਈ ਸੀਗੀ ਸਾਰਾ ਰਿਕਵਰ ਹੋ ਗਿਆ। ਮੋਦਰੀਆ ਵਗੈਰਾ ਜੋ ਜੋ ਵੀ ਹੋਏਗਾ ਮਤਲਬ ਉਹਨਾਂ ਨੇ weight weight rai ਨਹੀਂ ਦੱਸਿਆ ਸੀਗਾ। ਐਸ ਪਰ ਕੰਪਲੇਂਟ ਨੰਬਰ ਆਫ ਆਰਟੀਕਲਸ ਉਹਨਾਂ ਦੀ ਸਿਨਾਖਤ ਹੋ ਗਈ। ਜੀ 1450 ਹੋਏ तकरीबन ਇੰਨਾ ਹੋਏਗਾ। ਬਟ ਦੇਖੀ तकरीबन ਹੈਗਾ ਉਹ ਦਾ ਚੋਰੀ ਜੋ ਹੋਇਆ ਸਮਾਨ ਉਹਦੀ شناخت ਹੋ ਗਈ ਹੈ ਵੇਟ ਤਾਂ ਸਾਨੂੰ ਨਹੀਂ ਪਤਾ ਉਹ ਵੇਟ ਤਾਂ ਬਾਈ ਚਾਂਸ ਅਸੀਂ ਵੇਟ ਕਰਾਇਆ ਹੈਗਾ ਬਟ that is not important important is ਕਿਉਂ ਨਾ ਦਾ ਜੋ ਚੋਰੀ ਹੋਇਆ ਐ ਐਗਜੈਕਟਲੀ ਆਹੀ ਸੇਮ ਸਮਾਨ ਹੈ ਉਹ ਹੀ ਉਹਨਾਂ ਨੇ شناخت ਕਰ ਲਈ ਉਸ ਚੀਜ਼ ਦੀ ਜੀ ਦੂਸਰਾ ਹੈਗਾ ਕਿ ਅ ਕੱਲ ਇੱਕ ਅ ਅ ਚੋਰ ਦੇ ਨਾਲ ਪੁਲਿਸ ਦੀ ਐਕਸਚੇਂਜ ਆਫ ਫਾਇਰ ਦਾ ਕੇਸ ਵੀ ਹੋਇਆ ਸੀਗਾ ਤੇ ਅ ਇੱਕ ਸਾਡੇ ਇੱਥੇ ਕੁਝ ਚੋਰੀਆਂ ਇੱਕ ਅਰुण ਕੁਮਾਰ ਨਾਦੇ ਪਰਸਨ ਨੇ ਉਹਨੂੰ ਅੰਜਾਮ ਦਿੱਤਾ ਸੀਗਾ 92 ਨੰਬਰ ਐਫ ਆਰ ਮਈ 2025 ਦੀ ਉਹਦੇ ਅਗੇਂਸਟ ਦਰਜ ਹੋਈ ਹੋਈ ਸੀਗੀ ਤੇ ਇਹਨੇ ਘਰ ਤੋਂ ਇਹਨੇ ਵੀ ਸੋਨੇ ਦੇ ਗਹਿਣੇ ਵਗੈਰਾ ਚੋਰੀ ਕੀਤੇ ਸੀਗੇ ਤੇ ਉਦੋਂ ਬਾਅਦ ਦੌਰਾਨੀ ਤਫ਼ਤੀਸ਼ ਜਦੋਂ ਟ੍ਰੇਸ ਹੋਇਆ ਤੇ ਪਤਾ ਲੱਗਿਆ ਅਰुण ਕੁਮਾਰ ਨਾਦਾ ਪਰਸਨ ਹੈਗਾ ਤੇ ਇਹਨੂੰ ਫੜਿਆ ਗਿਆ ਤੇ ਇਹਦੇ ਕੋਲੋਂ ਵੀ ਕੁਝ ਰਿਕਵਰੀਆਂ ਹੋਈਆਂ ਕੁਝ ਅੱਗੇ ਇਹਨੇ ਇੱਕ ਰੇਖਾ ਨਾਦੀ ਲੇਡੀ ਨੂੰ ਅੱਗੇ ਵੇਚਦੀ ਸੀਗੀ ਆਪਨੇ ਕਹਿਣ ਮੁਤਾਬਿਕ ਨਸ਼ਾ ਕਰਨ ਦਾ ਆਦੀ ਹੈਗਾ ਤੇ ਇਹਨੇ ਉਹ ਜੋ ਰੇਖਾ ਨੂੰ ਜੋ ਅੱਗੇ ਜੁਐਲਰੀ ਵੇਚੀ ਤੇ ਉਦੋਂ ਜੋ ਵੀ ਇਹਨੂੰ ਪੈਸੇ ਮਿਲੇ ਉਹਦੇ ਨੇ ਨਸ਼ਾ ਨੂੰਸ਼ਾ ਖਰੀਦ ਕੇ ਹੀ ਕੰਜ਼ਿਊਮ ਸਮ ਡਰੱਗਸ ਆਲਸੋ ਐਸ ਪਰ ਹਿਸ ਸਟੇਟਮੈਂਟ ਉਦੋਂ ਬਾਅਦ ਇਹਨੇ ਅੱਗੇ ਦੱਸਿਆ ਕਿ ਜੋ ਵੀ ਇਹਨੇ ਚੋਰੀ ਕੀਤੀ ਸੀਗੀ ਇਸ ਇਨਸੀਡੈਂਟ ਦੇ ਵਿੱਚ ਉਹ ਅੱਗੇ ਜੋ 골ਡ ਦੀ ਜੋ ਆਰਟੀਕਲ ਸੀਗੇ ਇਹਨਾਂ ਇਹ ਇਥੇ ਲੁਕੋ ਕੇ ਰੱਖੀ ਹੋਈ ਸੀਗੀ ਤੇ ਜਦੋਂ ਰਿਕਵਰੀ ਦੇ ਲਈ ਇਹਨੂੰ ਉੱਥੇ ਲੈ ਕੇ ਗਏ ਉੱਥੇ ਇਨਸਟੈਡ ਆਫ ਜੁਐਲਰੀ ਉੱਥੇ ਇਹਨੇ ਇੱਕ ਦੇਸੀ ਕਟਾ ਲੁਕੋ ਕੇ ਰੱਖਿਆ ਸੀਗਾ ਐਨੇ ਉਹ ਕੱਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਭਜਣ ਦੀ ਨੀਅਤ ਨਾਲ ਫਾਇਰਿੰਗ ਕੀਤੀ ਤੇ ਭਜਣ ਦੀ ਕੋਸ਼ਿਸ਼ ਵੀ ਕੀਤੀ ਤੇ ਦੌਰਾਨੇ ਉਹ ਐਕਸਚੇਂਜ ਹੀ ਇਹਦੇ ਲੱਤ ਵਿੱਚ ਗੋਲੀ ਲੱਗੀ ਤੇ ਹੁਣ ਉਹ ਜਿਹਰੇ ਇਲਾਜ ਆਏਗਾ ਤੇ ਸਿਵਲ ਹਸਪੀਟਲ ਦੇ ਜਿਹਦੇ ਉਹਦਾ ਇਲਾਜ ਚੱਲ ਰਿਹਾ ਹੈ ਇਹਦਾ ਵੀ ਫਿਰ ਕ੍ਰਾਈਮ ਰਿਕਾਰਡ ਵੀ ਅਸੀਂ ਦੌਰਾਨੇ ਇੰਟਰੋਗੇਸ਼ਨ ਨਿਕਲਿਆ ਤੇ ਇਹਨੇ ਕਾਫੀ ਸਾਰੀਆਂ ਚੋਰੀਆਂ ਨੂੰ ਕਰਨ ਦਾ ਇਹਨੇ ਹਾਮੀ ਭਰੀ ਹੈਗੀ ਉਹਨਾਂ ਦੇ ਵਿੱਚੋਂ ਦੋ ਮੇਨ ਜੋ ਪਹਿਲਾਂ ਤੇ ਜੋ ਚੋਰੀ ਦੇ ਮੁਕਦਮੇ ਹੈ ਉਹ ਤੁਹਾਡੇ ਨਾਲ ਵੀ ਅਸੀਂ ਸਾਂਝਾ ਕਰ ਦਵਾਂਗੇ ਮੁਕਦਮਾ ਨੰਬਰ 172 2024 ਦਾ ਸਦਰਖੰਨਾ ਦਾ 184/84 ਨੰਬਰ ਮੁਕਦਮਾ 2022 ਦਾ ਉਹ ਸੀਟੀ 2 ਖੰਨਾ ਦਾ ਇਹਦੇ ਕੋਲੋਂ ਇਹਦੇ ਨਾਲ ਨਾਲ ਕਿਉਂਕਿ ਸਨੇਚਿੰਗ ਵਗੈਰਾ ਵੀ ਕਰਦਾ ਸੀਗਾ ਤੇ ਉਹਦੇ ਕੋਲੋਂ 7 ਮੋਬਾਈਲ ਫੋਨਸ ਵੀ ਰਿਕਵਰ ਹੋਏ ਤੇ ਇਹਦੇ ਨਾਲ ਨਾਲ ਕੁਝ ਜੋ ਇਹਨੇ ਚੋਰੀ ਕੀਤੇ ਸੀਗੇ ਆਰਟੀਕਲਸ ਉਹ ਵੀ ਇਹਦੇ ਕੋਲੋਂ ਰਿਕਵਰ ਹੋਏ ਮੈਂ ਮੇਰੀ ਫੈਮਿਲੀ ਮੈਂਬਰ ਵੀ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਫੈਮਿਲੀ ਮੈਂਬਰ ਸੀ ਅਜੇ ਤੱਕ ਨਹੀਂ ਨਿਕਰੇ ਵੜ ਕੇ ਚੋਰੀ ਕੀਤੀ ਸੀਗੀ ਰਾਤ ਮੇ ਜਦੋਂ ਬਾਹਰ ਸੋ ਰਹੇ ਸੀਗੇ ਛੱਦ ਦੇ ਉੱਪਰ ਉਸ ਵੇਲੇ ਚੋਰੀ ਕੀਤੀ ਗਈ ਹੈ ਤੇ ਚੋਰੀ ਕਰਨ ਦਾ ਆਦੀ ਹੈਗਾ ਪੁਰਾਣੇ ਵੀ ਇਹਦੇ ਪਰ ਮੁਕਦਮੇ ਜੁਮੇ ਤੁਹਾਨੂੰ ਦੱਸੇ ਉਹ ਵੀ ਨਿਕਲੇ ਖੰਨਾ ਜ਼ਿਲ੍ਹਾ ਖੰਨਾ ਸਬਡਿਵੀਜ਼ਨ ਦੇ ਹੀ ਹੈ ਮੋਸਟਲੀ ਬਟੇ ਨੇ ਹਾਮੀ ਭਰੀ ਹੈ ਹੋਰ ਵੀ ਥਾਵਾਂ ਤੇ ਨੇ ਚੋਰੀਆਂ ਕੀਤੀ ਹੈ ਨੰਬਰ ਆਫ ਫੋਨਸ ਜੋ ਰਿਕਵਰ ਹੋਏ ਉਹ ਜੋ ਇਹ ਐਫ ਆਈ ਆਰ ਜੇ ਉਹਨਾਂ ਤੋਂ ਕਾਟੇ ਤਾਂ ਦੈਟ ਮੀਨਸ ਹੋਰ ਵੀ ਅੱਗੇ ਪਤਾ ਲੱਗੇਗਾ ਤਫਤੀਸ਼ ਤੋਂ ਹੁਣ ਆਗੇ ਪਤਾ ਲੱਗੇਗਾ ਮੋਬਾਈਲ ਫੋਨਸ ਦਾ ਵੀ ਕਿ ਕਿੱਥੋਂ ਚੋਰੀ ਹੋਏ ਸੀਗਾ ਉਹ ਵੀ ਸਾਰਾ ਟ੍ਰੇਸ ਹੋ ਜਾਊਗਾ ਹਰੇਖਾਂ ਨੂੰ ਵਿਚਾਰ ਕੀਤਾ ਹਰੇਖਾਂ ਨੂੰ ਸਮਾਨ ਪਹਿਲਾਂ ਵੀ ਕੀਤਾ ਹੋਰ ਵੇਦਾ ਉਹਨਾਂ ਨੂੰ ਕਿਸੇ ਨੂੰ ਟ੍ਰੇਸ ਕੀਤਾ ਨਹੀਂ ਆ ਚੇ ਦੇ ਚੋਰੀ ਦੀ ਚੋਰੀ ਦਾ ਸਮਾਨ ਉਹਨੇ ਇਹਦੋਂ ਲਿੱਤਾ ਹੈਗਾ ਔਰ ਉਹਨੂੰ ਪਤਾ ਸੀਗਾ ਉਹਨੂੰ ਪਤਾ ਸੀਗਾ ਚੋਰੀ ਦਾ ਸਮਾਨ ਹੈ